ਅਕਸਰ ਅਸੀਂ ਸਾਰਿਆਂ ਨੇ ਆਹ ਚੀਜ਼ ਤਾਂ ਜ਼ਰੂਰ ਸੁਣੀ ਆ ਕਿ ਚੱਲ ਛੱਡ ਯਾਰ, ਇਗਨੋਰ ਕਰ, ਇਹਦੇ ਵਿੱਚ ਕੀ ਰੱਖਿਆ। ਇਹ ਗੱਲ ਸਿਖਾਉਣ ਨੂੰ ਸਾਨੂੰ ਕਈ ਜਾਣੇ ਮਿਲ ਜਾਂਦੇ ਲਾਈਫ ਦੇ ਵਿੱਚ ਕਿ ਚਲੋ ਛੱਡੋ, ਇਗਨੋਰ ਕਰੋ। Ignorance ਸਭ ਤੋਂ ਵੱਡੀ ਤਾਕਤ ਆ। ਕਿਸੇ ਚੀਜ਼ ਨੂੰ ਹੈਂਡਲ ਕਰਨ ਦੇ ਲਈ Ignorance ਸਭ ਤੋਂ ਵੱਡਾ ਟੂਲ ਆ ਜਾਂ ਤਾਕਤ ਆ। ਇਹ ਗੱਲ ਸਾਨੂੰ ਸਾਰਿਆਂ ਨੇ ਸਮਝਾਈ ਆ, ਸਾਰਿਆਂ ਨੇ ਦੱਸੀ ਆ, ਪਰ ਐਕਚੁਅਲ ਦੇ ਵਿੱਚ ਇਹ ਗੱਲ ਇਦਾਂ ਨਹੀਂ ਹੈਗੀ। ਅਸਲ ਦੇ ਵਿੱਚ Ignorance ਜਿਹੜੀ ਹੈਗੀ ਆ ਨਾ, ਉਹ ਸਾਡੀ ਤਾਕਤ ਨਹੀਂ, ਬਹੁਤ ਵੱਡੀ ਕਮਜ਼ੋਰੀ ਆ। ਇਹ ਸਾਡਾ ਅੰਦਰੋਂ ਬਹੁਤ ਵੱਡਾ ਨੁਕਸਾਨ ਕਰਦੀ ਆ। ਅੱਜ ਇਸ ਵੀਡੀਓ ਦੇ ਵਿੱਚ ਜਿਹੜੀ ਵੀ ਗੱਲਬਾਤ ਕਰਾਂਗੇ, ਇਸ ਚੀਜ਼ ਨੂੰ ਸਮਝਣ ਦੇ ਲਈ ਕਰਾਂਗੇ। ਵਿਦ ਐਗਜ਼ਾਮਪਲ ਤੁਹਾਨੂੰ ਸਾਰੀਆਂ ਗੱਲਾਂ ਸਮਝਾਉਣ ਦੀ ਕੋਸ਼ਿਸ਼ ਕਰਾਂਗੇ। ਉਮੀਦ ਆ ਤੁਹਾਨੂੰ ਸਾਰੀ ਗੱਲ ਸਮਝ ਆਏਗੀ ਤੇ ਮੈਨੂੰ ਵੀ ਸਮਝ ਆਏਗੀ। ਚਲੋ ਫਿਰ ਗੱਲਬਾਤ ਸ਼ੁਰੂ ਕਰਦੇ ਹਾਂ ਅੱਜ ਦੀ। ਆਹ ਵਾਲੀਆਂ ਕੁਝ ਕੁ ਸਿਚੁਏਸ਼ਨਸ ਮੈਂ ਤੁਹਾਨੂੰ ਦਊਂਗਾ, ਇਹਨਾਂ ਨੂੰ ਇਮੇਜਿਨ ਕਰਕੇ ਦੇਖਿਓ। ਤੁਸੀਂ ਆਮ ਸੁਣਿਆ ਹੋਣਾ ਕਿ ਜੇਕਰ ਕੋਈ ਤੁਹਾਨੂੰ ਬੁਰਾ ਬੋਲੇ ਤਾਂ ਛੱਡੋ, ਉਹਦੀ ਗੱਲ ਦਾ ਜਵਾਬ ਨਹੀਂ ਦੇਣਾ ਚਾਹੀਦਾ, ਇਹਨੂੰ ਇਗਨੋਰ ਕਰੋ। ਕਿਸੇ ਵੀ ਗੱਲ ਦੀ ਠੇਸ ਤੁਹਾਡੇ ਮਨ ਨੂੰ ਲੱਗੀ ਆ ਤਾਂ ਉਹਨੂੰ ਵੀ ਇਗਨੋਰ ਕਰੋ, ਕਿਉਂਕਿ ਠੇਸ ਲੱਗੀ ਗੱਲ ਤੁਹਾਡੀ ਸ਼ਾਂਤੀ ਨੂੰ ਭੰਗ ਕਰਦੀ ਹੈ, ਇਸ ਕਰਕੇ ਇਹਨੂੰ ਇਗਨੋਰ ਕਰਨਾ ਹੀ ਚੰਗਾ। ਕਿਸੇ ਦੀ ਗੱਲ ਦਾ ਗੁੱਸਾ ਲੱਗਾ, ਇਹਨੂੰ ਵੀ ਇਗਨੋਰ ਕਰੋ, ਕਿਉਂਕਿ ਜਿਹੜਾ ਗੁੱਸਾ ਆ ਉਹ ਤੁਹਾਡੇ ਅੰਦਰ ਤਣਾਅ ਪੈਦਾ ਕਰਦਾ, ਸਟ੍ਰੈਸ ਪੈਦਾ ਕਰਦਾ। ਕਿਸੇ ਪਾਰਟਿਕੂਲਰ ਸਿਚੁਏਸ਼ਨ ਜਾਂ ਫਿਰ ਕਿਸੇ ਪਰਸਨ ਨੇ ਤੁਹਾਨੂੰ ਅਨਕੰਫਰਟੇਬਲ ਫੀਲ ਕਰਾਇਆ, ਚਲੋ ਛੱਡੋ ਯਾਰ, ਉਹਨੂੰ ਵੀ ਇਗਨੋਰ ਕਰੋ। ਤੁਹਾਡੇ ਸਾਹਮਣੇ ਗਰੀਬ ਮਾਰ ਹੋ ਰਹੀ ਆ, ਧੱਕਾ ਹੋ ਰਿਹਾ, ਕੁਝ ਗਲਤ ਹੋ ਰਿਹਾ, ਕੁਝ ਗਲਤ ਤੁਸੀਂ ਦੇਖ ਰਹੇ ਹੋ ਜਾਂ ਸੁਣ ਰਹੇ ਹੋ, ਪਰ ਤੁਸੀਂ ਉਸ ਸਿਚੁਏਸ਼ਨ ਦੇ ਵਿੱਚ ਬੋਲ ਨਹੀਂ ਸਕਦੇ, ਕਿਉਂਕਿ ਜਾਂ ਤਾਂ ਤੁਸੀਂ ਉਸ ਵੇਲੇ ਉਸ ਸਿਚੁਏਸ਼ਨ ਵਿੱਚ ਬਹੁਤ ਛੋਟੇ ਹੁੰਦੇ ਹੋ, ਤੁਹਾਡਾ ਲੈਵਲ ਛੋਟਾ ਹੁੰਦਾ, ਤੇ ਜਾਂ ਫਿਰ ਤੁਹਾਡਾ ਜਿਹੜਾ ਸਾਹਮਣੇ ਵਾਲਾ ਉਹ ਵੱਡਾ ਹੁੰਦਾ। ਛੱਡੋ, ਇਹਨੂੰ ਵੀ ਇਗਨੋਰ ਕਰੋ। ਤੁਹਾਡਾ ਬੌਸ ਤੁਹਾਡੇ ਸਿਰ ਦੇ ਉੱਤੇ ਖੜਾ ਤੁਹਾਨੂੰ ਦਬਕੇ ਮਾਰ ਰਿਹਾ, ਝਿੜਕੇ ਮਾਰ ਰਿਹਾ, ਤੁਹਾਡੀ ਬੇਇੱਜ਼ਤੀ ਕਰ ਰਿਹਾ, ਪਰ ਤੁਸੀਂ ਮੁਲਾਜ਼ਮ ਹੋ, ਇਸ ਕਰਕੇ ਤੁਹਾਨੂੰ ਇਹੀ ਸਲਾਹ ਮਿਲੂਗੀ, ਚੱਲ ਛੱਡ ਯਾਰ, ਇਗਨੋਰ ਕਰ, ਅਸੀਂ ਕੀ ਕਰ ਸਕਦੇ ਹਾਂ। ਆਹ ਤਾਂ ਬਹੁਤ ਘੱਟ ਸਿਚੁਏਸ਼ਨ ਜਾਂ ਗੱਲਾਂ ਮੈਂ ਤੁਹਾਨੂੰ ਦੱਸ ਕੇ ਹਟਿਆ। ਇੱਦਾਂ ਦੀਆਂ ਪਤਾ ਨਹੀਂ ਕਿੰਨੀਆਂ ਸਿਚੁਏਸ਼ਨਸ ਸਾਡੀ ਲਾਈਫ ਦੇ ਵਿੱਚ ਹੈਗੀਆਂ। ਹਰੇਕ ਦਾ ਸਿਨੈਰੀਓ, ਹਰੇਕ ਦਾ ਕ੍ਰਾਈਟੇਰੀਆ ਵੱਖਰਾ ਵੱਖਰਾ, ਉਹਦੇ ਅਨੁਸਾਰ ਹੀ ਉਹਦੀਆਂ ਸਿਚੁਏਸ਼ਨਸ ਹੁੰਦੀਆਂ ਤੇ ਉਹਦੇ ਹਾਲਾਤ ਹੁੰਦੇ, ਸਾਰਾ ਕੁਝ ਉਹਦੇ ਅਨੁਸਾਰ ਹੀ ਹੁੰਦਾ। ਇਹ ਗੱਲਾਂ ਤਾਂ ਸਾਨੂੰ ਸਾਰੇ ਦੱਸ ਦਿੰਦੇ ਆ ਕਿ ਯਾਰ ਛੱਡ, ਇਗਨੋਰ ਕਰ, ਇਗਨੋਰ ਕਰਨਾ ਸਭ ਤੋਂ ਵੱਡੀ ਪਾਵਰ ਆ, ਇਗਨੋਰ ਕਰੋਗੇ ਤੁਸੀਂ ਸੁਖੀ ਰਹੋਗੇ, ਇਗਨੋਰ ਕਰੋਗੇ ਤੁਹਾਡੇ ਤੇ ਕੋਈ ਇਫੈਕਟ ਨਹੀਂ ਆਊਗਾ, ਇਗਨੋਰ ਕਰੋਗੇ ਤੁਹਾਡੇ 'ਚ ਕੋਈ ਕਮੀ ਨਹੀਂ ਆਊਗੀ। Ignorance ਸਭ ਤੋਂ ਵੱਡਾ ਟੂਲ ਮੰਨਿਆ ਜਾਂਦਾ। ਕੋਈ ਉੱਚੀ ਬੋਲ ਰਿਹਾ, ਤੁਸੀਂ ਇਗਨੋਰ ਕਰ ਦਿਓ। ਕੋਈ ਤੁਹਾਨੂੰ ਦਬਕ ਰਿਹਾ, ਤੁਸੀਂ ਇਗਨੋਰ ਕਰ ਦਿਓ। ਤੁਹਾਨੂੰ ਗੱਲ ਬੁਰੀ ਲੱਗ ਰਹੀ, ਤੁਸੀਂ ਇਗਨੋਰ ਕਰ ਦਿਓ। ਤੁਹਾਡੇ ਸਾਹਮਣੇ ਜ਼ੁਲਮ ਹੋ ਰਿਹਾ, ਤੁਸੀਂ ਇਗਨੋਰ ਕਰ ਦਿਓ। ਇਹ ਕੋਈ ਬਹੁਤੀ ਵਧੀਆ ਗੱਲ ਨਹੀਂ ਹੈਗੀ, ਕਿਉਂਕਿ ਇੱਦਾਂ ਇਗਨੋਰ ਕਰਨ ਦੇ ਨਾਲ ਬਹੁਤ ਸਾਰੇ ਨੁਕਸਾਨ ਹੁੰਦੇ ਆ ਜਿਹੜੇ ਸਾਨੂੰ ਕੋਈ ਵੀ ਨਹੀਂ ਦੱਸਦਾ। ਆਪਾਂ ਅੱਗੇ ਉਹਨਾਂ ਦੀ ਗੱਲ ਕਰਨੀ ਹੈ। ਹੁਣ ਸਭ ਤੋਂ ਪਹਿਲੀ ਗੱਲ ਇਹ ਸੀਗੀ ਕਿ ਕੋਈ ਤੁਹਾਨੂੰ ਜਾਂ ਮੈਨੂੰ ਬੁਰਾ ਬੋਲ ਗਿਆ ਤਾਂ ਉਹਨੂੰ ਇਗਨੋਰ ਕਰਨਾ ਚਾਹੀਦਾ, ਕਿਉਂਕਿ ਜੇਕਰ ਆਪਾਂ ਉਹਦੀ ਗੱਲ ਦਾ ਜਵਾਬ ਦੇਵਾਂਗੇ ਤਾਂ ਆਪਾਂ ਮੂੰਹ 'ਚੋਂ ਫੁੱਲ ਤਾਂ ਬਖੇਰਨ ਨਹੀਂ ਲੱਗੇ, ਆਪਾਂ ਵੀ ਉੱਦਾਂ ਦੀ ਹੀ ਗੱਲ ਦਾ ਜਵਾਬ ਉੱਦਾਂ ਦੇ ਲਹਿਜ਼ੇ 'ਚ ਦੇਵਾਂਗੇ ਜਿੱਦਾਂ ਉਹਨੇ ਬੋਲਿਆ ਸੀ। ਇਸ ਕਰਕੇ ਇਹਦੇ ਨਾਲ ਸਾਡੇ ਅੰਦਰ ਹੀ ਗਿਰਾਵਟ ਆਉਂਦੀ ਆ। ਇੱਥੇ ਚੁੱਪ ਕਰਨਾ ਜਾਂ Ignorance ਸਾਡੇ ਵਾਸਤੇ ਫਾਇਦੇਮੰਦ ਆ, ਬਾਕੀ ਜਿਹੜੇ ਪੁਆਇੰਟਸ ਹੈਗੇ ਆ ਉਹਨਾਂ 'ਚ ਕੋਈ ਫਾਇਦਾ ਨਹੀਂ। ਕਿਸੇ ਗੱਲ ਦੀ ਠੇਸ ਤੁਹਾਡੇ ਮਨ ਨੂੰ ਲੱਗੀ ਹੈ, ਉਹਨੂੰ ਇਗਨੋਰ ਕਰ ਦਿਓ। ਇਹ ਗੱਲ ਤਾਂ ਤੁਹਾਨੂੰ ਸਾਰਿਆਂ ਨੇ ਦੱਸ ਦਿੱਤੀ, ਪਰ ਆਹ ਗੱਲ ਤੁਹਾਨੂੰ ਕਿਸੇ ਨੇ ਨਹੀਂ ਦੱਸੀ ਹੋਣੀ ਕਿ ਇੱਦਾਂ ਦੀ ਸਿਚੁਏਸ਼ਨ ਦੇ ਵਿੱਚ ਜੇਕਰ ਤੁਸੀਂ ਇਗਨੋਰ ਕਰਦੇ ਹੋ, that means ਤੁਸੀਂ ਆਪਣੇ ਹੀ ਇਮੋਸ਼ਨਸ ਨੂੰ ਸਾਈਡ ਤੇ ਕਰਦੇ ਪਏ ਹੋ, ਤੁਸੀਂ ਆਪਣੇ ਹੀ ਇਮੋਸ਼ਨਸ ਨੂੰ ਬਾਈਪਾਸ ਕਰਕੇ ਉਸ ਸਿਚੁਏਸ਼ਨਸ ਦੇ ਵਿੱਚੋਂ ਲੰਘ ਰਹੇ ਹੋ।
ਆਪਣੇ ਇਮੋਸ਼ਨਸ ਨੂੰ ਬਾਈਪਾਸ ਕਰਨਾ ਆਪਣੇ ਆਪ ਨੂੰ ਮਾਰਨ ਦੇ ਬਰਾਬਰ ਹੁੰਦਾ। ਇਹਨੂੰ ਬਾਈਪਾਸ ਕਰਨ ਦੀ ਲੋੜ ਨਹੀਂ ਹੁੰਦੀ। ਇਹਨੂੰ ਸੋਚਿਆ ਜਾ ਸਕਦਾ, ਹਾਂ ਵੀ ਕਿਉਂ ਮੈਨੂੰ ਇੱਦਾਂ ਕਿਉਂ ਕਿਹਾ। ਹੋ ਸਕਦਾ ਸਿਚੁਏਸ਼ਨ ਦੇ ਵਿੱਚ ਤੁਸੀਂ ਗਲਤ ਹੋਵੋ ਜਾਂ ਅਗਲੇ ਵਾਲਾ ਗਲਤ ਹੋਵੇ, ਇਹ ਦੋਨੇ ਚਾਂਸ ਹੋ ਸਕਦੇ ਆ, ਪਰ ਇਹਨੂੰ ਪ੍ਰੋਸੈਸ ਕਰਕੇ ਦੇਖਣਾ ਚਾਹੀਦਾ। ਜਿਹੜਾ ਵੀ ਇਹਦਾ ਰਿਜ਼ਲਟ ਨਿਕਲੇ ਉਹ ਤੋਂ ਸਿੱਖਿਆ ਲੈਣੀ ਚਾਹੀਦੀ ਆ ਤੇ ਉਹਨੂੰ ਪਿੰਨ ਕਰ ਲੈਣਾ ਚਾਹੀਦਾ। ਕਿਸੇ ਵੀ ਗੱਲ ਦਾ ਜਾਂ ਸਿਚੁਏਸ਼ਨ ਦਾ ਕੋਈ ਗੁੱਸਾ ਲੱਗੇ ਤਾਂ ਉਹਨੂੰ ਇਗਨੋਰ ਕਰਨਾ ਚਾਹੀਦਾ, ਕਿਉਂਕਿ ਇਹੀ ਠੀਕ ਹੁੰਦਾ। ਇਹ ਗੱਲ ਤਾਂ ਤੁਹਾਨੂੰ ਸਾਰਿਆਂ ਨੇ ਦੱਸੀ ਆ, ਪਰ ਇਸ ਤੋਂ ਅਗਲੀ ਗੱਲ ਨਹੀਂ ਦੱਸੀ। ਗੁੱਸਾ ਸਾਨੂੰ ਸਿਰਫ ਉਦੋਂ ਹੀ ਆਉਂਦਾ ਜਦੋਂ ਸਾਹਮਣੇ ਵਾਲਾ ਸਾਡੀ ਸੈਲਫ ਰਿਸਪੈਕਟ ਜਾਂ ਸਾਡੀ ਸੈਲਫ ਇਮੇਜ ਦੇ ਉੱਪਰ ਅਟੈਕ ਕਰਦਾ। ਉਹ ਅਟੈਕ ਪੈਸਿਵਲੀ ਵੀ ਹੋ ਸਕਦਾ, ਐਕਟਿਵਲੀ ਵੀ ਹੋ ਸਕਦਾ, ਜਾਣੀ ਕਿ ਸਾਡੀ ਪਿੱਠ ਪਿੱਛੇ ਵੀ ਕੀਤਾ ਜਾ ਸਕਦਾ, ਸਾਡੇ ਸਾਹਮਣੇ ਵੀ ਕੀਤਾ ਜਾ ਸਕਦਾ। ਐਦਾਂ ਦੀ ਸਿਚੁਏਸ਼ਨ ਦੇ ਵਿੱਚ ਆਏ ਗੁੱਸੇ ਨੂੰ ਇਗਨੋਰ ਨਹੀਂ ਕਰਨਾ ਚਾਹੀਦਾ। ਇੱਥੇ ਇਹਦਾ ਮਤਲਬ ਇਹ ਵੀ ਨਹੀਂ ਹੈਗਾ ਕਿ ਸਾਹਮਣੇ ਵਾਲੇ ਤੋਂ ਉੱਤੇ ਹੀ ਚੜ੍ਹ ਜਾਓ, ਉਹਨੂੰ ਪੈ ਜਾਓ, ਟੁੱਟ ਕੇ ਪੈ ਜਾਓ। ਇੱਥੇ ਇਹ ਨਹੀਂ ਕਰਨ ਦੀ ਲੋੜ, ਪਰ ਇਸ ਸਿਚੁਏਸ਼ਨ ਨੂੰ ਇਗਨੋਰ ਵੀ ਨਹੀਂ ਕਰਨਾ ਚਾਹੀਦਾ, ਕਿਉਂਕਿ ਜੇਕਰ ਤੁਸੀਂ ਆਪਣੀ ਸੈਲਫ ਰਿਸਪੈਕਟ ਦੀ ਕਦਰ ਨਹੀਂ ਕਰੋਗੇ, ਉਹਦੀ ਰਾਖੀ ਨਹੀਂ ਕਰੋਗੇ, ਤਾਂ ਸਾਹਮਣੇ ਵਾਲੇ ਨੂੰ ਤਾਂ ਕੋਈ ਮਤਲਬ ਨਹੀਂ ਇਸ ਗੱਲ ਨਾਲ। ਇੱਜ਼ਤ ਦੇਣੇ ਵਾਲੇ ਤਾਂ ਘੱਟੇ ਬੈਠੇ ਆ, ਲਾਹੁਣੇ ਵਾਲੇ ਸਾਰੇ ਆ। ਕੋਈ ਪਰਸਨ ਜਾਂ ਸਿਚੁਏਸ਼ਨ ਤੁਹਾਨੂੰ ਅਨਕੰਫਰਟੇਬਲ ਫੀਲ ਕਰਾਵੇ ਤਾਂ ਉਹਨੂੰ ਇਗਨੋਰ ਕਰ ਦੇਣਾ ਚਾਹੀਦਾ। ਇਹ ਵੀ ਗੱਲ ਤੁਸੀਂ ਸੁਣੀ ਆ, ਪਰ ਇਸ ਤੋਂ ਅਗਲੀ ਗੱਲ ਆਪਾਂ ਤੁਹਾਨੂੰ ਦੱਸਦੇ ਹਾਂ। ਤੁਸੀਂ ਅਨਕੰਫਰਟੇਬਲ ਉਦੋਂ ਹੀ ਫੀਲ ਕਰਦੇ ਹੋ ਜਦੋਂ ਤੁਹਾਡੇ ਬਣਾਏ ਹੋਏ ਅਸੂਲਾਂ ਦੇ ਦਾਇਰੇ ਦੇ ਅੰਦਰ ਕੋਈ ਦਾਖਲ ਹੋ ਜਾਂਦਾ, ਜਾਂ ਕਿਸੇ ਇਨਸਾਨ ਦੇ ਤੁਹਾਡੇ ਅੰਦਰ ਦਖਲ ਦੇਣ ਦੇ ਨਾਲ ਤੁਹਾਡੇ ਅਸੂਲਾਂ 'ਤੇ ਇਫੈਕਟ ਆਉਂਦਾ, ਜਾਂ ਤੁਸੀਂ ਆਪਣੇ ਜੋ ਮਾਪਦੰਡ ਜ਼ਿੰਦਗੀ ਦੇ ਬਣਾਏ ਹੋਏ ਆ ਨਾ, ਉਹਨਾਂ ਦੇ ਉੱਤੇ ਕੋਈ ਨੈਗੇਟਿਵ ਇਫੈਕਟ ਆਉਂਦਾ, ਜਾਂ ਫਿਰ ਕੋਈ ਇਹੋ ਜਿਹੀ ਸਿਚੁਏਸ਼ਨ ਤੁਹਾਡੇ ਨਾਲ ਪੈਦਾ ਹੁੰਦੀ ਹੈ ਜਿਹਦੇ 'ਚ ਤੁਸੀਂ ਅਨਕੰਫਰਟੇਬਲ ਫੀਲ ਕਰਦੇ ਹੋ, ਜਿਹੜੀ ਤੁਹਾਡੇ ਅਕੋਰਡਿੰਗ ਨਹੀਂ ਹੈਗੀ, ਤੁਹਾਨੂੰ ਧੱਕੇ ਦੇ ਨਾਲ ਉਹਨੂੰ ਨਿਭਾਉਣਾ ਪੈ ਰਿਹਾ ਆ, ਕਿਉਂਕਿ ਇਹ ਸੁਸਾਇਟੀ ਦਾ ਨਿਯਮ ਆ ਜਾਂ ਤੁਹਾਡੇ ਬੌਸ ਦਾ ਨਿਯਮ ਆ ਜਾਂ ਫਿਰ ਕੋਈ ਹੋਰ ਵੱਡੇ ਰਿਸ਼ਤੇਦਾਰ ਦਾ ਨਿਯਮ ਆ, ਕਿਉਂਕਿ ਦੁਨੀਆਦਾਰੀ ਤਾਂ ਬਣੀ ਹੋਈ ਆ। ਇਹੋ ਜਿਹੀ ਸਿਚੁਏਸ਼ਨ ਦੇ ਵਿੱਚ ਵੀ ਆਪਣੇ ਆਪ ਨੂੰ ਇਗਨੋਰ ਕਰਨਾ ਮਾੜੀ ਗੱਲ ਆ, ਕਿਉਂਕਿ ਇਹਦੇ ਨਾਲ ਅਸੀਂ ਸਿੱਖ ਜਾਂਦੇ ਆ, ਚੱਲ ਕੋਈ ਨਹੀਂ ਯਾਰ ਤਾਂ ਕੀ ਹੋ ਗਿਆ, ਆਪਣੇ ਬੰਦੇ ਆ ਤਾਂ ਕਿਹੜੀ ਗੱਲ ਆ, ਚੱਲ ਕੋਈ ਨਹੀਂ ਯਾਰ ਰਿਸ਼ਤੇਦਾਰ ਆ, ਵੱਡੇ ਆ ਤਾਂ ਕੀ ਹੋਇਆ, ਆਪਣੀ ਗੱਲ ਆ, ਚੱਲ ਕੋਈ ਨਹੀਂ ਯਾਰ ਬੌਸ ਆ ਫੇਰ ਕੀ ਹੋਇਆ, ਬੌਸ ਤਾਂ ਇੱਦਾਂ ਦੇ ਕੰਮ ਕਹਿ ਹੀ ਸਕਦਾ, ਆਪਣੀ ਗੱਲ ਆ, ਚੱਲ ਕੋਈ ਨਹੀਂ ਯਾਰ ਕਿਹੜਾ ਕਿਸੇ ਨੇ ਦੇਖਿਆ ਤਾਂ ਇੱਥੇ ਕੀ ਹੋ ਚੱਲਾ। ਇਹਦੇ ਨਾਲ ਇਹ ਚੀਜ਼ ਡਿਵੈਲਪ ਹੁੰਦੀ ਆ। ਇੱਥੇ ਇਹਨੂੰ ਇਗਨੋਰ ਕਰਨ ਦੀ ਬਿਲਕੁਲ ਲੋੜ ਨਹੀਂ ਹੈਗੀ। ਜੇਕਰ ਤੁਸੀਂ ਕਿਸੇ ਚੀਜ਼ ਤੋਂ, ਸਿਚੁਏਸ਼ਨ ਤੋਂ ਜਾਂ ਕਿਸੇ ਪਰਸਨ ਤੋਂ ਅਨਕੰਫਰਟੇਬਲ ਫੀਲ ਕਰਦੇ ਹੋ ਤਾਂ ਉਸ ਸਿਚੁਏਸ਼ਨ ਨੂੰ ਇਗਨੋਰ ਕਰਨਾ ਜਾਂ ਕੰਪਰੋਮਾਈਜ਼ ਕਰਨਾ ਬੇਹੱਦ ਗਲਤ ਸਾਬਿਤ ਹੋ ਸਕਦਾ। ਤੁਹਾਡੇ ਸਾਹਮਣੇ ਕੁਝ ਗਲਤ ਹੋ ਰਿਹਾ, ਧੱਕਾ ਹੋ ਰਿਹਾ, ਗਰੀਬ ਮਾਰ ਹੋ ਰਹੀ ਆ, ਪਰ ਤੁਸੀਂ ਉਸ ਮੌਕੇ 'ਤੇ ਕੁਝ ਬੋਲ ਨਹੀਂ ਸਕਦੇ, ਉੱਥੇ ਚੁੱਪ ਰਹਿਣਾ ਹੀ ਠੀਕ ਹੈ, ਕਿਉਂਕਿ ਤੁਹਾਡੀ ਪੋਜੀਸ਼ਨ ਬੋਲਣ ਵਾਲੀ ਨਹੀਂ ਹੈਗੀ। ਇਹ ਗੱਲ ਵੀ ਸਾਰਿਆਂ ਨੇ ਦੱਸੀ ਹੈ ਕਿ ਇਹਨੂੰ ਵੀ ਇਗਨੋਰ ਕਰੋ, ਇਹਦੇ ਨਾਲ ਤੁਹਾਡਾ ਆਪਣਾ ਬਚਾਅ ਆ। ਪਰ ਇਹ ਵੀ ਬਹੁਤ ਵੱਡੀ ਗਲਤ ਗੱਲ ਆ। ਇਹਦੇ ਅੱਗੇ ਕੀ ਆ ਇਹ ਦੱਸਦੇ ਆ। ਮਤਲਬ ਤੁਹਾਡੇ ਅੰਦਰ ਸਹੀ ਗਲਤ ਦੀ ਸੋਝੀ ਹੁੰਦਿਆਂ ਹੋਇਆਂ ਵੀ, ਤੁਹਾਨੂੰ ਪਰਖ ਹੁੰਦਿਆਂ ਹੋਇਆਂ ਵੀ ਤੁਸੀਂ ਉਸ ਚੀਜ਼ ਦਾ ਇਸਤੇਮਾਲ ਨਹੀਂ ਕਰ ਪਾ ਰਹੇ। ਮਤਲਬ ਤੁਹਾਡੇ ਇੰਟਰਨਲ ਡਾਇਲੋਗਸ ਤੇ ਇੰਟਰਨਲ ਫੈਸਲਿਆਂ ਦੀ ਕੋਈ ਵੈਲਿਊ ਹੀ ਨਹੀਂ ਤੁਹਾਡੀ ਨਜ਼ਰ ਦੇ ਵਿੱਚ। ਜੇਕਰ ਤੁਹਾਡੀ ਨਜ਼ਰ ਦੇ ਵਿੱਚ ਉਹਨਾਂ ਦੀ ਕੋਈ ਵੈਲਿਊ ਨਹੀਂ ਤਾਂ ਦੂਸਰੇ ਨਾਲ ਉਹਨਾਂ ਦਾ ਕੋਈ ਮਤਲਬ ਨਹੀਂ ਹੋਣਾ।
ਮਤਲਬ ਤੁਸੀਂ ਆਪਣੀ ਲੌਜੀਕਲ ਥਿੰਕਿੰਗ ਦੀ ਪਾਵਰ ਨੂੰ ਐਲੀਮੀਨੇਟ ਕਰਦੇ ਪਏ ਹੋ, ਉਹਨੂੰ ਬਾਈਪਾਸ ਕਰਦੇ ਪਏ ਹੋ, ਉਹਨੂੰ ਯੂਜ਼ ਹੀ ਨਹੀਂ ਕਰਦੇ ਪਏ। ਤੁਹਾਨੂੰ ਸਿਰਫ ਆਪਣੇ ਸਟੇਟਸ ਦਾ ਹੀ ਫਿਕਰ ਆ ਕਿ ਮੇਰਾ ਸਟੇਟਸ ਇਹ ਆ, ਮੈਂ ਆਪਣਾ ਬਚਾਅ ਕਰਾਂ, ਕੋਈ ਨਹੀਂ ਮੇਰੇ ਸਾਹਮਣੇ ਗਲਤ ਹੁੰਦਾ ਹੋਈ ਜਾਵੇ, ਇਹ 'ਚ ਕੀ ਆ, ਹੁੰਦਾ ਹੀ ਆ। ਇਹਦੇ ਨਾਲ ਸਾਡੇ ਅੰਦਰਲਾ ਜ਼ਮੀਰ ਹੌਲੀ-ਹੌਲੀ ਕਮਜ਼ੋਰ ਹੋਣਾ ਸ਼ੁਰੂ ਹੋ ਜਾਂਦਾ, ਸਾਡੇ ਅੰਦਰ ਮਤਲਬੀ ਭਾਵਨਾ ਪੈਦਾ ਹੋਣੀ ਸ਼ੁਰੂ ਹੋ ਜਾਂਦੀ ਆ। ਇਹਦੇ ਨਾਲ ਸਾਡੇ ਅੰਦਰ ਦੀ ਅਣਖ ਜਿਹੜੀ ਆ ਉਹਦੇ ਵਿੱਚ ਗਿਰਾਵਟ ਆਉਣੀ ਸ਼ੁਰੂ ਹੋ ਜਾਂਦੀ ਆ। ਉਹ ਹੋਣੀ ਤਾਂ ਬਹੁਤ ਜ਼ਰੂਰੀ ਆ। ਤੁਹਾਡਾ ਬੌਸ ਤੁਹਾਡੇ ਉੱਤੇ ਬਿਨਾਂ ਗੱਲ ਤੋਂ ਉੱਚੀ ਬੋਲਦਾ ਜਾਂ ਤੁਹਾਨੂੰ ਦਬਕੇ ਮਾਰਦਾ, ਚਲੋ ਛੱਡੋ ਯਾਰ, ਇਗਨੋਰ ਕਰੋ। ਇਹ ਵੀ ਗੱਲ ਤੁਹਾਨੂੰ ਸਾਰਿਆਂ ਨੇ ਦੱਸੀ, ਪਰ ਅਗਲੀ ਗੱਲ ਕਿਸੇ ਨੇ ਨਹੀਂ ਦੱਸੀ ਹੋਣੀ। ਤੁਹਾਡੀ ਬਿਨਾਂ ਕਾਰਨ ਇਨਸਲਟ ਹੋ ਰਹੀ ਆ, ਬੇਇੱਜ਼ਤੀ ਹੋ ਰਹੀ ਆ, ਤੁਸੀਂ ਸਿਰਫ ਇਸੇ ਕਰਕੇ ਝੱਲ ਰਹੇ ਹੋ ਕਿਉਂਕਿ ਉਹ ਤੁਹਾਡਾ ਸੀਨੀਅਰ ਆ, ਤੁਹਾਡਾ ਬੌਸ ਆ, ਕਿਉਂਕਿ ਉਹਨੇ ਤੁਹਾਨੂੰ ਤਰੱਕੀ ਦੇਣੀ ਆ, ਉਹਨੇ ਹੀ ਤੁਹਾਡਾ ਪ੍ਰਮੋਸ਼ਨ ਕਰਨਾ, ਉਹਦੇ ਹੱਥ ਦੇ ਵਿੱਚ ਸਾਰਾ ਕੁਝ ਹੈਗਾ। ਇਹ ਵੀ ਗੱਲ ਬਹੁਤੀ ਠੀਕ ਨਹੀਂ ਹੈਗੀ। ਇਹਦੇ ਨਾਲ ਆਪਣੇ ਹੱਕ ਦੇ ਵਿੱਚ ਖੜਨ ਦੀ ਜਿਹੜੀ ਕਾਬਲੀਅਤ ਆ ਉਹਦੇ ਵਿੱਚ ਗਿਰਾਵਟ ਆਉਣੀ ਸ਼ੁਰੂ ਹੋ ਜਾਂਦੀ ਆ। ਆਪਣਾ ਹੱਕ ਜਿਹੜਾ ਸਾਨੂੰ ਚਾਹੀਦਾ ਹੁੰਦਾ, ਜਿਹੜਾ ਅਸੀਂ ਡਿਜ਼ਰਵ ਕਰਦੇ ਹੁੰਦੇ ਆ, ਅਸੀਂ ਉਹੀ ਨਹੀਂ ਮੰਗ ਸਕਦੇ, ਅਸੀਂ ਉਹੀ ਨਹੀਂ ਲੈ ਸਕਦੇ, ਅਸੀਂ ਉਹਨੂੰ ਕਲੇਮ ਹੀ ਨਹੀਂ ਕਰ ਸਕਦੇ। ਉਹ ਗੁਣ ਸਾਡੇ ਅੰਦਰੋਂ ਮਰਨਾ ਸ਼ੁਰੂ ਹੋ ਜਾਂਦਾ ਜਦੋਂ ਅਸੀਂ ਆਪਣੇ ਬੌਸ ਦੀਆਂ ਝਿੜਕਾਂ ਨੂੰ ਇਗਨੋਰ ਕਰਦੇ ਹਾਂ। ਹਾਂ, ਜੇਕਰ ਝਿੜਕਾਂ ਤੁਹਾਡੀ ਕਿਸੇ ਕੰਮ ਦੀ ਕੁਤਾਹੀ ਜਾਂ ਤੁਹਾਡੇ ਕੰਮ ਦੀ ਇਮਾਨਦਾਰੀ ਦੇ ਵਿੱਚ ਹੋਈ ਕਮੀ ਦੇ ਨਾਲ ਹੋਣ ਤਾਂ ਉਹ ਤੁਹਾਡੇ ਲਈ ਲਾਹੇਵੰਦ ਆ, ਕਿਉਂਕਿ ਉਹਦੇ ਨਾਲ ਤੁਹਾਡੇ ਅੰਦਰ ਨਿਖਾਰ ਆ ਸਕਦਾ, ਤੁਸੀਂ ਆਪਣੀਆਂ ਗਲਤੀਆਂ ਨੂੰ ਠੀਕ ਕਰ ਸਕਦੇ ਹੋ, ਇੰਪਰੂਵ ਕਰ ਸਕਦੇ ਹੋ ਆਪਣੇ ਆਪ ਨੂੰ। ਪਰ ਇਹੋ ਜਿਹੀਆਂ ਝਿੜਕਾਂ ਕੋਈ ਘੱਟ ਹੀ ਮਾਰਦਾ ਹੁੰਦਾ। ਪ੍ਰਾਈਵੇਟਾਈਜੇਸ਼ਨ ਜਾਂ ਫਿਰ ਅੱਜ ਦੇ ਅਜੋਕੇ ਸਮੇਂ ਦੇ ਵਿੱਚ ਜਿਹੜੇ ਸਾਡੇ ਬੌਸ ਹੈਗੇ ਆ, ਉਹ ਸਾਨੂੰ ਸਿਰਫ ਦੂਜੇ ਤਰੀਕੇ ਨਾਲ ਝਿੜਕਾਂ ਮਾਰਦੇ ਆ, ਐਕਸਪਲੋਇਟੇਸ਼ਨ ਵਾਲੇ ਪਾਸੇ ਤੋਂ। ਸੋ ਇਹੋ ਜਿਹੀ ਸਿਚੁਏਸ਼ਨ ਦੇ ਵਿੱਚ ਵੀ ਆਪਣੇ ਆਪ ਨੂੰ ਇਗਨੋਰ ਕਰਨਾ, that means ਕਿ ਆਪਣੀਆਂ ਮੋਰਲ ਵੈਲਿਊਜ਼ ਨੂੰ ਆਪਾਂ ਇੱਕ ਕਿਨਾਰੇ ਤੇ ਕਰਕੇ ਬਸ ਸਹੀ ਜਾ ਰਹੇ ਹਾਂ, ਇਗਨੋਰ ਕਰ ਰਹੇ ਹਾਂ, ਇਹਦਾ ਵੀ ਸਾਨੂੰ ਕੋਈ ਲਾਭ ਨਹੀਂ, ਸਾਨੂੰ ਨੁਕਸਾਨ ਇਹਦੇ ਬਹੁਤ ਸਾਰੇ ਹੈਗੇ ਆ। ਜਦੋਂ ਅਸੀਂ ਨਾ ਇੱਦਾਂ ਮਲਟੀਪਲ ਚੀਜ਼ਾਂ ਨੂੰ ਇਗਨੋਰ ਕਰਨਾ ਸ਼ੁਰੂ ਕਰ ਦਿੰਦੇ ਹਾਂ ਤਾਂ ਸਾਡਾ ਦਿਮਾਗ ਲੰਬਾ ਟਾਈਮ ਇਹੋ ਜਿਹੀ ਐਕਸਰਸਾਈਜ਼ ਕਰਨ ਦੇ ਨਾਲ, ਹਰੇਕ ਚੀਜ਼ ਨੂੰ ਇਗਨੋਰ ਕਰਨ ਦੇ ਨਾਲ ਕੁਛ ਕੁ ਚੀਜ਼ਾਂ ਦੇ ਸੈਕਟਰ ਡਿਵੈਲਪ ਕਰ ਲੈਂਦਾ ਆਪਣੇ ਨਿਊਰੋਨਸ ਦੇ ਅੰਦਰ। ਸਾਡੇ ਦਿਮਾਗ ਦੇ ਨਿਊਰੋਨਸ ਦੇ ਅੰਦਰ ਉਹ ਸੈਕਟਰ ਡਿਵੈਲਪ ਹੋ ਜਾਂਦੇ ਆ, ਸਾਨੂੰ ਫਿਰ ਉਹ ਚੀਜ਼ਾਂ ਕੰਫਰਟੇਬਲ ਲੱਗਣੀਆਂ ਸ਼ੁਰੂ ਹੋ ਜਾਂਦੀਆਂ, ਕਿਉਂਕਿ ਇਗਨੋਰ ਕਰਨਾ ਬਹੁਤ ਸੌਖਾ ਆ ਕਿਸੇ ਚੀਜ਼ 'ਤੇ ਸਵਾਲ ਚੁੱਕਣ ਨਾਲੋਂ, ਕਿਸੇ ਚੀਜ਼ ਨੂੰ ਪ੍ਰੋਸੈਸ ਕਰਕੇ ਉਹਦੇ ਵਿੱਚੋਂ ਅਰਕ ਜਾਂ ਰਿਜ਼ਲਟ ਕੱਢਣ ਨਾਲੋਂ। ਇਸ ਕਰਕੇ ਸਾਡਾ ਦਿਮਾਗ ਸਾਨੂੰ ਹਮੇਸ਼ਾ ਸੌਖੇ ਵਾਲੇ ਪਾਸੇ ਹੀ ਪੁਸ਼ ਕਰਦਾ, ਛੱਡ ਯਾਰ ਇਗਨੋਰ ਕਰ ਦੇ ਤਾਂ ਕੀ ਆ, ਇਹਦੇ 'ਚੋਂ ਅਸੀਂ ਲੈਣਾ ਕੀ ਆ। ਪਰ ਇਹਦੇ ਨਾਲ ਸਾਡੇ ਅੰਦਰ ਇੱਕ ਸੈਕਟਰ ਡਿਵੈਲਪ ਹੁੰਦਾ, ਜਿਹੜਾ ਕਿ ਇੱਕ ਖਾਨਾ ਡਿਵੈਲਪ ਹੋ ਜਾਂਦਾ, ਜਿਹੜਾ ਕਿ ਹਰ ਇੱਕ ਚੀਜ਼ ਨੂੰ Ignorance ਦੀ ਨਜ਼ਰ ਦੇ ਨਾਲ ਦੇਖਣਾ ਸ਼ੁਰੂ ਕਰ ਦਿੰਦਾ, ਹਰ ਇੱਕ ਚੰਗੇ ਕੰਮ ਨੂੰ ਵੀ ਇਗਨੋਰ ਕਰਨਾ ਸ਼ੁਰੂ ਕਰ ਦਿੰਦਾ ਹੌਲੀ ਹੌਲੀ। ਮੰਨ ਲਓ ਮੇਰੀ ਜਾਂ ਤੁਹਾਡੀ ਜ਼ਿੰਦਗੀ ਦੇ ਵਿੱਚ ਕੋਈ ਬੁਰੀ ਆਦਤ ਆ, ਆਪਾਂ ਉਹਨੂੰ ਕਿਸੇ ਚੰਗੀ ਆਦਤ ਦੇ ਨਾਲ ਰਿਪਲੇਸ ਕਰਨਾ ਚਾਹੁੰਦੇ ਆ, ਉਹਨੂੰ ਠੀਕ ਕਰਨਾ ਚਾਹੁੰਦੇ ਆ, ਪਰ ਆਪਾਂ ਉਹਨੂੰ ਨਹੀਂ ਕਰ ਪਾ ਰਹੇ। ਅੱਜ ਵੀ ਇਗਨੋਰ, ਕੱਲ੍ਹ ਵੀ ਇਗਨੋਰ। ਇਹ ਵੀ ਸਿਰਫ ਉਸੇ ਦਾ ਹੀ ਰਿਜ਼ਲਟ ਆ, ਕਿਉਂਕਿ ਸਾਨੂੰ ਆਦਤ ਪੈ ਗਈ ਇਗਨੋਰ ਕਰਨ ਦੀ। ਸਾਨੂੰ ਸਾਰਿਆਂ ਨੂੰ ਇਹ ਪਤਾ ਕਿ ਫੋਨ ਦੇ ਉੱਤੇ ਬਿਨਾਂ ਗੱਲ ਤੋਂ ਸਕਰੋਲਿੰਗ ਕਰਨਾ ਸਮਾਂ ਤੇ ਐਨਰਜੀ ਖਰਾਬ ਕਰਨ ਦੇ ਬਰਾਬਰ ਆ।
ਆਪਾਂ ਇਹਨੂੰ ਬਦਲਣਾ ਚਾਹੁੰਦੇ ਹਾਂ, ਸਮਝਦੇ ਵੀ ਹਾਂ, ਲੌਜੀਕਲ ਥਿੰਕਿੰਗ ਵੀ ਸਾਡੇ ਅੰਦਰ ਹੈਗੀ ਆ, ਪਰ ਆਪਾਂ ਨੂੰ ਪਤਾ ਹੁੰਦਿਆਂ ਹੋਇਆਂ ਵੀ ਆਪਾਂ ਇਹਨੂੰ ਇਗਨੋਰ ਕਰਦੇ ਹਾਂ। ਸਾਨੂੰ ਕਈ ਵਾਰ ਇਹ ਅੰਦਰੋਂ ਇੰਟਿਊਸ਼ਨ ਵੀ ਆਉਂਦਾ ਕਿ ਨਹੀਂ ਯਾਰ ਛੱਡ, ਕਿੱਥੇ ਟਾਈਮ ਖਰਾਬ ਕਰੀ ਜਾਂਦੇ, ਪਰ ਆਪਾਂ ਉਹਨੂੰ ਫਿਰ ਵੀ ਇਗਨੋਰ ਕਰ ਦਿੰਦੇ ਹਾਂ, ਸਕਰੋਲਿੰਗ ਫੇਰ ਕਰੀ ਜਾ ਰਹੇ ਹਾਂ। ਸਾਨੂੰ ਪਤਾ ਹੈ ਕਿ ਚੰਗੀ ਸਕਰੋਲਿੰਗ ਕਰਨੀ ਚਾਹੀਦੀ ਆ, ਪਰ ਨਹੀਂ, ਅਸੀਂ ਦੇਖਣਾ ਫੇਰ ਵੀ ਲੱਕ ਹਿਲਾਊ ਮਹਿਕਮਾ ਹੀ ਆ। ਇਹ ਵੀ ਇੱਕ Ignorance ਦਾ ਹੀ ਰਿਜ਼ਲਟ ਆ। ਇਹ ਜਿਹੜਾ ਉਹ ਬੀਜ ਅਸੀਂ ਬੀਜ ਲਿਆ ਨਾ, ਕਿਸੇ ਮਜਬੂਰੀ ਦੇ ਅੰਦਰ ਕਿਸੇ ਚੀਜ਼ ਨੂੰ ਇਗਨੋਰ ਕੀਤਾ ਜਾਂ ਕਿਸੇ ਪ੍ਰੈਸ਼ਰ ਦੇ ਅੰਦਰ ਕਿਸੇ ਚੀਜ਼ ਨੂੰ ਇਗਨੋਰ ਕੀਤਾ, ਉਹਨੂੰ ਆਦਤਨ ਅਸੀਂ ਕਰਦੇ ਹੀ ਗਏ, ਕਰਦੇ ਹੀ ਗਏ, ਉਹਦੇ ਨਾਲ ਇੱਕ ਸੈਕਟਰ ਡਿਵੈਲਪ ਹੋ ਗਿਆ ਜਿਹਦੇ ਕਰਕੇ ਇਹ ਸਾਰੀਆਂ ਘਟਨਾਵਾਂ ਹੋਣੀਆਂ ਵੀ ਸ਼ੁਰੂ ਹੋ ਜਾਂਦੀਆਂ। ਚੰਗੇ ਕੰਮ ਨੂੰ, ਚੰਗੇ ਪਾਸੇ ਨੂੰ Ignorance ਜਾਣੀ ਸਾਡੀ ਸ਼ੁਰੂ ਹੋ ਜਾਂਦੀ ਆ, ਆਪਣੇ ਆਪ ਸਾਨੂੰ ਪਤਾ ਹੀ ਨਹੀਂ ਲੱਗਦਾ। ਸਾਡਾ ਮਨ ਕਹਿੰਦਾ ਤਾਂ ਹੈ ਕਿ ਸਾਹਮਣੇ ਕਿਸੇ ਮਜ਼ਲੂਮ ਦੇ ਨਾਲ ਧੱਕਾ ਹੋ ਰਿਹਾ, ਗਰੀਬ ਮਾਰ ਹੋ ਰਹੀ ਆ, ਸਾਨੂੰ ਪਤਾ ਵੀ ਹੈ ਸਾਨੂੰ ਉੱਥੇ ਕੀ ਕਰਨਾ ਚਾਹੀਦਾ, ਅਸੀਂ ਐਕਸ਼ਨ ਲੈ ਵੀ ਸਕਦੇ ਹਾਂ। ਲੀਗਲ ਅੱਜ ਦੁਨੀਆ ਦੇ ਉੱਤੇ ਸਾਰਾ ਕੁਝ ਬਣਿਆ ਹੋਇਆ, ਟੈਕਨੋਲੋਜੀ ਦਾ ਯੁੱਗ ਆ, ਕਾਨੂੰਨ ਦਾ ਯੁੱਗ ਆ, ਇਸ ਕਰਕੇ ਅਸੀਂ ਕਰ ਸਾਰਾ ਕੁਝ ਸਕਦੇ ਹਾਂ, ਪਰ ਅਸੀਂ ਉੱਥੋਂ ਇਹੀ ਕਹਿ ਕੇ ਲੰਘਦੇ, ਚੱਲ ਛੱਡ ਯਾਰ, ਅਸੀਂ ਕੀ ਕਰਨਾ, ਇਹਨਾਂ ਦਾ ਪੰਗਾ ਹੈ, ਆਪੇ ਨਿਬੇੜਨ, ਚੱਲ ਸਾਨੂੰ ਕੀ ਲੈਣ ਦੇਣੇ ਆ, ਇਹਨਾਂ ਦੇ ਘਰ ਅੱਗ ਲੱਗੀ ਆਪੇ ਬੁਝਾਉਣ, ਸਾਨੂੰ ਕੀ ਮਤਲਬ ਆ। ਇਹ ਵੀ ਜਿਹੜੀ ਚੀਜ਼ ਦੀ ਗਿਰਾਵਟ ਆਈ ਸਾਡੇ ਅੰਦਰ, ਇੱਕ Ignorance ਦੇ ਕਰਕੇ ਹੀ ਆਈ ਆ। Ignorance ਨੂੰ ਆਪਣੇ ਦਿਮਾਗ ਅੰਦਰ ਜਾਣ ਲਈ ਅਸੀਂ ਜਗ੍ਹਾ ਦਿੱਤੀ, ਉਹਨੇ ਉੱਥੇ ਜਾ ਕੇ ਡੇਰਾ ਲਾਇਆ ਤੇ ਉਹਦਾ ਇਫੈਕਟ ਸਾਡੀਆਂ ਚੰਗੀਆਂ ਆਦਤਾਂ ਦੇ ਉੱਤੇ ਵੀ ਆ ਗਿਆ। ਇਹ ਚੰਗਾ ਕੰਮ ਸੀ ਨਾ ਕਿ ਕਿਸੇ ਨੂੰ ਦੁਵਿਧਾ ਦੇ ਵਿੱਚੋਂ ਕੱਢਣਾ, ਕਿਸੇ ਨੂੰ ਪਰੇਸ਼ਾਨੀ ਚੋਂ ਕੱਢਣਾ, ਪਰ ਆਪਾਂ ਫੇਰ ਵੀ ਉਹਨੂੰ ਇਗਨੋਰ ਕਰਕੇ ਉੱਥੋਂ ਚਲੇ ਜਾਂਦੇ ਹਾਂ। ਈਵਨ ਜਦੋਂ ਕਈ ਵਾਰ ਐਕਸੀਡੈਂਟ ਹੋਇਆ ਹੁੰਦਾ, ਰੱਬ ਕਰੇ ਨਾ ਕਦੇ ਵੀ ਕਿਸੇ ਦਾ ਹੋਵੇ, ਤਾਂ ਆਪਾਂ ਉਹਨੂੰ ਵੀ ਕਈ ਵਾਰ ਇਗਨੋਰ ਕਰਕੇ ਜਾਂਦੇ ਹਾਂ, ਜਾਂ ਫਿਰ ਫਸਟ ਏਡ ਦੀ ਬਜਾਏ ਆਪਾਂ ਕੈਮਰਾ ਕੱਢ ਕੇ ਸ਼ੂਟ ਕਰਦੇ ਹਾਂ। ਇਹ ਗੁਣ ਜਿਹੜਾ ਹੈਗਾ ਆ, ਇਹ ਗੁਣ ਵੀ ਉੱਥੋਂ ਹੀ ਡਿਵੈਲਪ ਹੋ ਕੇ ਆਇਆ, Ignorance. ਸਾਨੂੰ ਪਤਾ ਵੀ ਹੈ ਦਿਮਾਗ ਤੇ ਸਰੀਰ ਨੂੰ ਸਹੀ ਢੰਗ ਨਾਲ ਕੰਮ ਕਰਨ ਦੇ ਲਈ 7 ਤੋਂ 8 ਘੰਟੇ ਦੀ ਨੀਂਦ ਜ਼ਰੂਰੀ ਆ। ਸਾਨੂੰ ਇਹ ਵੀ ਪਤਾ ਹੈ ਕਿ ਰਾਤ ਨੂੰ ਟਾਈਮ ਨਾਲ ਸੌਵਾਂਗੇ ਤਾਂ ਹੀ ਸਵੇਰੇ ਛੇਤੀ ਉੱਠਾਂਗੇ, ਪਰ ਆਪਾਂ ਇਹਨੂੰ ਫੇਰ ਵੀ ਇਗਨੋਰ ਕਰਦੇ ਹਾਂ ਕਿਉਂਕਿ ਸਾਡੇ 'ਚ ਆਦਤਨ ਇਗਨੋਰ ਕਰਨ ਦੀ ਆਦਤ ਆ। ਉਹ ਸਾਰੀ ਚੀਜ਼ ਕਿੱਥੋਂ ਡਿਵੈਲਪ ਹੋਈ ਤੁਹਾਨੂੰ ਪਤਾ ਹੀ ਆ। ਪਬਲਿਕ ਪਲੇਸ 'ਤੇ ਕੋਈ ਪਾਣੀ ਦੀ ਟੂਟੀ ਖੁੱਲ੍ਹੀ ਆ, ਪਾਣੀ ਸਾਡੇ ਸਾਹਮਣੇ ਖਰਾਬ ਹੋ ਰਿਹਾ, ਸਾਨੂੰ ਪਤਾ ਵੀ ਆ ਵੀ ਪਾਣੀ ਸਾਹਮਣੇ ਸਾਡੇ ਖਰਾਬ ਹੋ ਰਿਹਾ, ਪਰ ਅਸੀਂ 2 ਸੈਕਿੰਡ ਦਾ ਸਮਾਂ ਕੱਢ ਕੇ ਉਹਨੂੰ ਬੰਦ ਕਰਨ ਨਹੀਂ ਜਾਂਦੇ ਕਿਉਂਕਿ ਉਹ ਸਾਡਾ ਕੰਮ ਹੀ ਨਹੀਂ, ਅਸੀਂ ਤਾਂ ਇਗਨੋਰ ਕਰਨਾ ਸਿੱਖਿਆ ਹੋਇਆ। Ignorance ਇੰਨੀ ਜ਼ਹਿਰੀਲੀ ਆ ਨਾ, ਸਾਨੂੰ ਪਤਾ ਨਹੀਂ ਲੱਗਦਾ ਸਾਡੇ ਕਿਹੜੇ ਕਿਹੜੇ ਕੰਮ ਦੇ ਵਿੱਚ ਇਹ ਆਪਣੇ ਪੈਰ ਪਸਾਰ ਲੈਂਦੀ ਆ। ਅਸੀਂ ਤਾਂ ਆਪਣੇ ਆਪ ਦੇ ਬਚਾਅ ਲਈ, ਆਪਣੇ ਆਪ ਨੂੰ ਡਿਵੈਲਪ ਕਰਨ ਦੇ ਲਈ Ignorance ਦਾ ਸਹਾਰਾ ਲਿਆ ਸੀ ਜਾਂ ਆਪਣੀ ਦਿਮਾਗੀ ਜਾਂ ਮਾਨਸਿਕ ਸ਼ਾਂਤੀ ਦੇ ਲਈ Ignorance ਨੂੰ ਅਪਣਾਇਆ ਸੀ, ਪਰ Ignorance ਸਾਨੂੰ ਅੰਦਰੋਂ ਖਾਈ ਜਾ ਰਹੀ ਆ। Ignorance ਸਾਡੀਆਂ ਉਹ ਚੀਜ਼ਾਂ ਦੇ ਵਿੱਚ ਵੀ ਸ਼ਾਮਿਲ ਹੋ ਗਈ ਹੈ ਜਿਹੜੀਆਂ ਸਾਡੀਆਂ ਮੋਰਲ ਵੈਲਿਊਜ਼ ਆ, ਜਿਹੜੀਆਂ ਸਾਡੇ ਜੀਵਨ 'ਚ ਕੰਮ ਆਉਣੇ ਵਾਲੀਆਂ, ਜਿਹੜੀਆਂ ਚੰਗੀਆਂ, ਜਿਹੜੀਆਂ ਦੂਸਰਿਆਂ ਨੂੰ ਵੀ ਸੇਧ ਦੇ ਸਕਦੀਆਂ, ਜਿਹੜਾ ਕਿਸੇ ਦਾ ਫਾਇਦਾ ਤੇ ਸਾਡਾ ਫਾਇਦਾ ਵੀ ਕਰ ਸਕਦੀਆਂ। ਇਸੇ ਤਰ੍ਹਾਂ ਸੜਕ 'ਤੇ ਸਾਡੇ ਕੋਲੋਂ ਕੋਈ ਲਿਫਟ ਮੰਗਣ ਨੂੰ ਜਦੋਂ ਕੋਈ ਖੜਾ ਹੁੰਦਾ ਤਾਂ ਸਾਨੂੰ ਪਹਿਲਾਂ ਹੀ ਪਤਾ ਲੱਗ ਜਾਂਦਾ, ਆਪਾਂ ਕੋਸ਼ਿਸ਼ ਕਰਦੇ ਹਾਂ ਉਹਨੂੰ ਇਗਨੋਰ ਕਰੀਏ ਤੇ ਅੱਗੇ ਲੰਘ ਜਾਈਏ, ਕਿਉਂਕਿ ਸਾਨੂੰ ਇਹੀ ਸਿਖਾਇਆ ਗਿਆ ਤੇ ਇਹੀ ਅਸੀਂ ਅੱਜ ਤੱਕ ਸਿੱਖਿਆ। ਇਹਨੂੰ ਅਸੀਂ ਸੋਚਿਆ ਨਹੀਂ ਵੀ ਕਿਉਂ ਮਨਾ ਕਰਨਾ, ਇਹ ਤੋਂ ਕਿਉਂ ਨਜ਼ਰ ਬਚਾ ਕੇ ਲੰਘਣਾ ਅੱਗੇ, ਲੋੜ ਹੀ ਨਹੀਂ, ਅਸੀਂ ਉਹਨੂੰ ਲਿਫਟ ਵੀ ਤਾਂ ਦੇ ਸਕਦੇ ਹਾਂ, ਪਰ ਜ਼ਿਆਦਾਤਰ ਕੇਸਾਂ ਦੇ ਵਿੱਚ ਅਸੀਂ ਲਿਫਟ ਨਹੀਂ ਦਿੰਦੇ, ਅਸੀਂ ਇੱਦਾਂ ਹੀ ਨਿਕਲ ਜਾਂਦੇ ਹਾਂ। ਬੱਸ ਅੱਡੇ, ਰੇਲਵੇ ਸਟੇਸ਼ਨਾਂ ਜਾਂ ਕੋਈ ਭੀੜ ਵਾਲੇ ਮੇਲਿਆਂ ਦੇ ਵਿੱਚ ਕੋਈ ਮੰਗਤਾ ਤੁਹਾਡੇ ਕੋਲੋਂ 2 ਰੁਪਈਏ ਮੰਗਣ ਵਾਸਤੇ ਆਉਂਦਾ, ਤੁਸੀਂ ਉਹਨੂੰ ਪਹਿਲਾਂ ਹੀ ਇਗਨੋਰ ਕਰਨਾ ਸ਼ੁਰੂ ਕਰ ਦਿੰਦੇ ਹੋ। ਕਿਉਂ?
ਇਹ ਵੀ ਤਾਂ Ignorance ਦਾ ਹੀ ਇੱਕ ਰੂਪ ਆ। ਆਪਾਂ ਜਾਂ ਤਾਂ ਉਹਦੇ ਨਾਲ ਅੱਖਾਂ 'ਚ ਅੱਖਾਂ ਪਾ ਕੇ ਗੱਲ ਕਰੀਏ ਤੇ ਕੌਨਫੀਡੈਂਟ ਉਹਨੂੰ ਜਵਾਬ ਦਈਏ, ਕਾਕਾ ਨਹੀਂ ਬਈ ਤੂੰ ਕੰਮ ਕਰ, ਤੇ ਜਾਂ ਫਿਰ ਉਹਨੂੰ ਸਿੱਧੀ ਮਨਾ ਕਰੀਏ, ਨਹੀਂ ਸਾਡੇ ਕੋਲ ਹੈ ਨਹੀਂ ਪੈਸੇ। ਪਰ ਆਪਾਂ ਉਹਨੂੰ ਕੀ ਕਰਦੇ ਹਾਂ? ਫੇਸ ਨਹੀਂ ਕਰਦੇ, ਇਗਨੋਰ ਕਰਦੇ ਹਾਂ। ਕਿਉਂਕਿ ਇਗਨੋਰ ਕਰਨਾ ਕਿਸੇ ਚੀਜ਼ ਨੂੰ ਫੇਸ ਕਰਨ ਦੇ ਨਾਲੋਂ ਹਮੇਸ਼ਾ ਹੀ ਸੌਖਾ ਰਿਹਾ। ਇਗਨੋਰ ਕਰਨਾ ਕਿਸੇ ਚੀਜ਼ ਦੇ ਉੱਤੇ ਸਵਾਲ ਚੱਕਣਾ ਜਾਂ ਉਹਨੂੰ ਪ੍ਰੋਸੈਸ ਕਰਕੇ ਉਹਦਾ ਰਿਜ਼ਲਟ ਕਰਕੇ ਉਹਨੂੰ ਕਿਤੇ ਲਿਖਣ, ਪਿੰਨ ਕਰਨ ਜਾਂ ਆਪਣੇ ਦਿਮਾਗ ਵਿੱਚ ਯਾਦ ਰੱਖਣ ਦੇ ਨਾਲੋਂ ਕਿਤੇ ਜ਼ਿਆਦਾ ਸੌਖਾ। ਸਾਡਾ ਦਿਮਾਗ ਇੰਨਾ ਆਲਸੀ ਤੇ ਲਾਲਚੀ ਆ ਨਾ, ਇਹਨੂੰ ਸਿਰਫ ਤੇ ਸਿਰਫ ਆਪਣਾ ਹੀ ਫਾਇਦਾ ਨਜ਼ਰ ਆਉਂਦਾ। ਇਸੇ ਕਰਕੇ ਸਾਡੇ ਬਿਹੇਵੀਅਰ ਦੇ ਵਿੱਚ ਇਹ ਚੀਜ਼ ਹੌਲੀ ਹੌਲੀ ਕਰਕੇ ਡਿਵੈਲਪ ਹੋ ਜਾਂਦੀ ਆ ਤੇ ਆਪਾਂ ਇਹਦੇ ਬਹੁਤ ਬੁਰੇ ਤਰੀਕੇ ਨਾਲ ਸ਼ਿਕਾਰ ਹੋ ਜਾਂਦੇ, ਸਾਨੂੰ ਪਤਾ ਵੀ ਨਹੀਂ ਹੁੰਦਾ। ਤੁਸੀਂ ਹੁਣ ਸਾਰੇ ਜਾਣੇ ਆਪਣੇ ਅੰਦਰ ਆਪਣੇ ਰੋਜ਼ ਦੇ ਸਿਨੈਰੀਓ ਦੇ ਵਿੱਚ ਆਪਣੀਆਂ ਸਿਚੁਏਸ਼ਨ ਦੇ ਹਿਸਾਬ ਦੇ ਨਾਲ ਨਜ਼ਰ ਮਾਰ ਕੇ ਜ਼ਰੂਰ ਦੇਖਿਓ ਕਿ ਤੁਸੀਂ ਕਿਹੜੀ ਕਿਹੜੀ ਚੀਜ਼ ਨੂੰ ਕਿੱਥੇ ਕਿੱਥੇ ਕਿੱਦਾਂ ਕਿੱਦਾਂ ਇਗਨੋਰ ਕੀਤਾ ਆ, ਤੇ ਇੱਕ ਵਾਰੀ ਉਹਨੂੰ ਦੁਬਾਰਾ ਯਾਦ ਕਰਨ ਦੀ ਕੋਸ਼ਿਸ਼ ਕਰਿਓ। ਜਦੋਂ ਤੁਸੀਂ ਅਗਲੀ ਵਾਰ ਕਿਸੇ ਨੂੰ ਇਗਨੋਰ ਕਰੋ ਤਾਂ ਤੁਸੀਂ ਇਹ ਦੇਖਣ ਦੀ ਕੋਸ਼ਿਸ਼ ਕਰਿਓ, ਕਿਉਂ ਯਾਰ ਆਪਾਂ ਕਿਉਂ ਇਗਨੋਰ ਕਰ ਰਹੇ ਹਾਂ, ਆਪਾਂ ਇਹਦਾ ਸਾਹਮਣਾ ਵੀ ਤਾਂ ਕਰ ਸਕਦੇ ਹਾਂ। ਇਸ ਕਰਕੇ ਅੱਜ ਤੋਂ ਬਾਅਦ ਆਹ ਵਾਲੀ ਥਿਊਰੀ ਨੂੰ ਤਾਂ ਮੇਰੇ ਹਿਸਾਬ ਨਾਲ ਭੁੱਲ ਜਾਣਾ ਚਾਹੀਦਾ। ਮੈਂ ਤੇ ਭੁੱਲ ਗਿਆ ਕਿ Ignorance ਸਭ ਤੋਂ ਵੱਡੀ ਤਾਕਤ ਆ। Ignorance ਸਭ ਤੋਂ ਵੱਡੀ ਤਾਕਤ ਨਹੀਂ ਹੈਗੀ, ਇਹ ਉਹ ਵਾਲਾ ਘੁਣ ਆ ਜਿਹੜਾ ਤੁਹਾਨੂੰ ਅੰਦਰੋਂ ਅੰਦਰੀ ਖੋਖਲਾ ਕਰ ਦਿੰਦਾ ਤੇ ਤੁਹਾਡੇ ਜੀਵਨ ਦੇ ਵਿੱਚ ਬਹੁਤ ਗਿਰਾਵਟ ਲਿਆਉਂਦਾ। ਸਾਰੀ ਗੱਲਬਾਤ ਦੇ ਵਿੱਚ ਜੇਕਰ ਕੋਈ ਗੱਲ ਚੰਗੀ ਮਿਲੀ ਤਾਂ ਲਾਈਕ ਕਰ ਸਕਦੇ ਹੋ, ਚੰਗੀ ਨਹੀਂ ਮਿਲੀ ਤਾਂ ਕਮੈਂਟ ਕਰਕੇ ਦੱਸ ਸਕਦੇ ਹੋ, ਅੱਗੇ ਤੋਂ ਸੁਣਨ ਦੇ ਲਈ ਫੋਲੋ ਕਰ ਸਕਦੇ ਹੋ। ਧੰਨਵਾਦ ਜੀ।